ਖਡੂਰ ਸਾਹਿਬ ਤੋਂ ਐਮਪੀ ਅਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ, ਆਖਿਰਕਾਰ ਉਹਨਾਂ ਦੇ ਉੱਪਰ ਐਨਐਸਏ ਕਿਉਂ ਲੱਗੀ? ਇਹ ਚਰਚਾ ਇੱਕ ਵਾਰ ਫਿਰ ਤੋਂ ਛਿੜ ਚੁੱਕੀ ਹੈ, ਕਿਉਂਕਿ ਇਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਵੱਲੋਂ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੁਣੌਤੀ ਦਿੱਤੀ ਗਈ ਸੀ। ਦੱਸਿਆ ਗਿਆ ਸੀ ਕਿ ਇਹ ਗਲਤ ਲਗਾਈ ਗਈ ਹੈ ਤੇ ਇਸ ਨੂੰ ਹਟਾ ਦੇਣਾ ਚਾਹੀਦਾ ਹੈ। ਇਸ ਨੂੰ ਲੈ ਕੇ ਬੀਤੇ ਦਿਨੀ ਸੁਣਵਾਈ ਹੋਈ ਹੈ ਕੋਰਟ ਦੇ ਵਿੱਚ ਅਤੇ ਪੰਜਾਬ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਦੇ ਵੱਲੋਂ ਵੀ ਆਪਣਾ ਜਵਾਬ ਇਸ ਸੰਬੰਧੀ ਦਾਖਲ ਕੀਤਾ ਗਿਆ। ਇਸ ਨੂੰ ਲੈ ਕੇ ਦੋਹਾਂ ਸਰਕਾਰਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਤੇ ਲੱਗੀ ਹੋਈ ਐਨਐਸਏ ਬਿਲਕੁਲ ਸਹੀ ਹੈ, ਕਿਉਂਕਿ ਉਸ ਦੇ ਵੱਲੋਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਇਆ ਗਿਆ ਸੀ, ਸ਼ਾਮਿਲ ਹੋਇਆ ਗਿਆ ਸੀ। ਹਾਲਾਂਕਿ ਅੰਮ੍ਰਿਤਪਾਲ ਦੇ ਬਾਕੀ ਸਾਥੀਆਂ ਦੀ ਜੇਕਰ ਆਪਾਂ ਗੱਲ ਕਰੀਏ ਕਿ ਉਹਨਾਂ ਦੇ ਖਿਲਾਫ ਵੀ ਐਨਐਸਏ ਲੱਗਣੀ ਜਾਇਜ਼ ਹੈ ਜਾਂ ਫਿਰ ਨਹੀਂ, ਤਾਂ ਇਸ ਨੂੰ ਲੈ ਕੇ ਸਰਕਾਰਾਂ ਦੇ ਵੱਲੋਂ ਆਪਣੇ ਜਵਾਬ ਨੂੰ ਕੋਲ ਰੱਖ ਲਿਆ ਗਿਆ ਹੈ। ਇਸ ਦੇ ਲਈ ਕੁਝ ਸਮਾਂ ਮੰਗਿਆ ਗਿਆ ਹੈ, ਪਰ ਅੰਮ੍ਰਿਤਪਾਲ ਨੂੰ ਲੈ ਕੇ ਸਾਫ਼ ਅਤੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਉਹ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸੀ, ਜਿਸ ਦੇ ਚਲਦੇ ਹੋਏ ਉਸ ਦੇ ਉੱਪਰ ਇਹ ਐਨਐਸਏ ਲੱਗੀ ਹੋਈ ਹੈ। ਅੰਮ੍ਰਿਤਪਾਲ ਦੀਆਂ ਮੁਸ਼ਕਿਲਾਂ ਇੱਥੇ ਹੀ ਨਹੀਂ ਰੁਕ ਰਹੀਆਂ। ਦੂਸਰੇ ਪਾਸੇ ਜਿਹੜੇ ਕਿ ਉਹ ਐਮਪੀ ਤਾਂ ਬਣ ਚੁੱਕੇ ਨੇ ਖਡੂਰ ਸਾਹਿਬ ਤੋਂ, ਪਰ ਇਸ ਨੂੰ ਲੈ ਕੇ ਵੀ ਉਹਨਾਂ ਦੀ ਚੋਣ ਨੂੰ ਲੈ ਕੇ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਚੁੱਕੀ ਹੈ ਪਟੀਸ਼ਨਕਰਤਾ ਵਿਕਰਮਜੀਤ ਸਿੰਘ ਦੇ ਵੱਲੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਨੇ ਨਾਮਜ਼ਦਗੀ ਕਾਗਜ਼ ਭਰਦੇ ਸਮੇਂ ਅਹਿਮ ਜਾਣਕਾਰੀਆਂ ਨੂੰ ਲੁਕੋਇਆ, ਜਿਸ ਦੇ ਵਿੱਚ ਪੈਸੇ ਦੇ ਖਰਚੇ ਸੰਬੰਧੀ ਵੀ ਜਾਣਕਾਰੀ ਨਹੀਂ ਦੱਸੀ ਗਈ ਕਿ ਇਹ ਖਰਚਾ ਕਿੱਥੋਂ ਅਤੇ ਕਿਵੇਂ ਕੀਤਾ ਗਿਆ। ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਗਈਆਂ ਸੀ ਉਹਨਾਂ ਦੇ ਮਾਤਾ-ਪਿਤਾ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ। ਪਟੀਸ਼ਨਕਰਤਾ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਇਹ ਵੀ ਨਹੀਂ ਦੱਸਿਆ ਗਿਆ ਕਿ ਅੰਮ੍ਰਿਤਪਾਲ ਦੇ ਉੱਪਰ ਕੇਸ ਪਿਆ ਹੋਇਆ ਹੈ ਅਤੇ ਨਾਲ ਹੀ ਕੁਝ ਹੋਰ ਅਹਿਮ ਜਾਣਕਾਰੀ ਲੁਕਾਉਣ ਦੇ ਦੋਸ਼ ਅੰਮ੍ਰਿਤਪਾਲ ਤੇ ਲਗਾਉਣ ਤੇ ਕਰਕੇ ਹੀ ਇਸ ਚੋਣ ਨੂੰ ਚੁਣੌਤੀ ਦਿੱਤੀ ਗਈ ਹੈ। ਹਾਲਾਂਕਿ ਇਸ ਦੇ ਵਿੱਚ ਆਜ਼ਾਦ ਉਮੀਦਵਾਰ ਸੀ ਵਿਕਰਮਜੀਤ ਸਿੰਘ ਅਤੇ ਉਹਨਾਂ ਨੇ ਬਾਕੀ ਸਾਰੇ ਹੀ ਮੈਂਬਰਾਂ ਦੀ, ਜਿਨ੍ਹਾਂ ਦੇ ਵੱਲੋਂ ਇੱਥੇ ਚੋਣ ਲੜੀ ਗਈ ਸੀ, ਉਹਨਾਂ ਦੀ ਸੂਚੀ ਸੌਂਪ ਦਿੱਤੀ ਹੈ ਕੋਰਟ ਦੇ ਵਿੱਚ ਅਤੇ ਕਿਹਾ ਗਿਆ ਕਿ ਅੰਮ੍ਰਿਤਪਾਲ ਦੇ ਵੱਲੋਂ ਲੜੀ ਗਈ ਚੋਣ ਸਹੀ ਨਹੀਂ ਹੈ, ਇਸ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਅੰਮ੍ਰਿਤਪਾਲ ਨੂੰ ਲੈ ਕੇ ਜਿੱਥੇ ਖਬਰਾਂ ਲਗਾਤਾਰ ਗਰਮ ਸੀ, ਉੱਥੇ ਹੀ ਉਸ ਦੇ ਭਰਾ ਨੂੰ ਜਦੋਂ ਨਸ਼ੇ ਦੇ ਨਾਲ ਫੜ ਲਿਆ ਜਾਂਦਾ ਹੈ ਤਾਂ ਬੂਟਾ ਸਿੰਘ ਦੇ ਵੱਲੋਂ ਇੱਕ ਵੀਡੀਓ ਰਿਲੀਜ਼ ਕੀਤੀ ਜਾਂਦੀ ਹੈ। ਹਾਲਾਂਕਿ ਉਹ ਖੁਦ ਹੀ ਆਖਦੇ ਨੇ ਕਿ ਮੈਨੂੰ ਲੋਕਾਂ ਦੇ ਵੱਲੋਂ ਗਾਲਾਂ ਕੱਢੀਆਂ ਜਾ ਰਹੀਆਂ ਨੇ। ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਵੀ ਫੋਨ ਕਰਕੇ ਬੂਟਾ ਸਿੰਘ ਨੂੰ ਇਹੀ ਆਖ ਰਹੇ ਨੇ ਕਿ ਉਹ ਇੰਜ ਕਿਉਂ ਬੋਲੀ ਜਾ ਰਹੇ ਨੇ। ਬੂਟਾ ਸਿੰਘ ਆਖਦੇ ਨੇ ਕਿ ਅੰਮ੍ਰਿਤਪਾਲ ਦਾ ਭਰਾ ਜੋ ਕਿ ਨਸ਼ੇ ਦੇ ਨਾਲ ਫੜਿਆ ਗਿਆ, ਉਹ ਅੰਮ੍ਰਿਤਪਾਲ ਜੋ ਕਿ ਨਸ਼ਾ ਖਤਮ ਕਰਨ ਦੀ ਗੱਲ ਕਰਦਾ, ਉਸ ਦਾ ਖੁਦ ਦਾ ਭਰਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੈ ਅਤੇ ਨਾਲ ਹੀ ਅੰਮ੍ਰਿਤ ਛਕਣ ਨੂੰ ਲੈ ਕੇ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਅੰਮ੍ਰਿਤਪਾਲ ਦੇ ਭਰਾ ਨੇ ਅੰਮ੍ਰਿਤ ਛਕਿਆ ਜਾਂ ਫਿਰ ਨਹੀਂ। ਹਰਪ੍ਰੀਤ ਸਿੰਘ ਦੀ ਇੱਥੇ ਗੱਲ ਹੋ ਰਹੀ ਸੀ, ਇੱਕੋ ਹੀ ਪਰਿਵਾਰ ਦੇ ਵਿੱਚ ਉਹ ਸਾਰੇ ਇਕੱਠੇ ਹੋ ਕੇ ਰਹਿੰਦੇ ਨੇ, ਤਾਂ ਉਸ ਭਰਾ ਨੇ ਅੰਮ੍ਰਿਤ ਕਿਉਂ ਨਹੀਂ ਛਕਿਆ? ਜੇਕਰ ਛਕਿਆ ਫਿਰ ਉਹ ਨਸ਼ੇ ਦੇ ਵੱਲ ਕਿਵੇਂ ਤੁਰ ਗਿਆ, ਜਾਂ ਫਿਰ ਕੀ ਇਹ ਸਿਰਫ ਇਲਜ਼ਾਮ ਨੇ ਅਤੇ ਅੰਮ੍ਰਿਤਪਾਲ ਦਾ ਨਾਮ ਖਰਾਬ ਕਰਨ ਦੇ ਲਈ ਉਸਦੇ ਭਰਾ ਨੂੰ ਇੱਥੇ ਫਸਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਕਈ ਤੱਥ ਪੇਸ਼ ਕੀਤੇ ਗਏ ਨੇ, ਕਾਨਫਰੰਸ ਕੀਤੀ ਗਈ ਅਤੇ ਨਾਲ ਹੀ ਹੁਣ ਤੀਸਰੀ ਗੱਲ ਆਪਾਂ ਕਰ ਲੈਂਦੇ ਹਾਂ, ਜਿਸ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਬੰਦੀ ਸਿੰਘ ਗੁਰਦੀਪ ਸਿੰਘ ਖਹਿਰਾ ਦੇ ਵੱਲੋਂ ਸਟੇਜ ਤੋਂ ਸੰਬੋਧਨ ਕੀਤਾ ਗਿਆ ਅਤੇ ਉੱਥੇ ਕਿਹਾ ਗਿਆ ਕਿ ਅੰਮ੍ਰਿਤਪਾਲ ਜੋ ਕਿ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ, ਹੁਣ ਉਹ ਸਰਕਾਰ ਨੂੰ ਚਿੱਠੀਆਂ ਲਿਖ ਰਿਹਾ ਹੈ। ਉਹਨਾਂ ਸਿੰਘਾਂ ਨੇ ਤਾਂ ਕਦੇ ਨਹੀਂ ਲਿਖੀਆਂ ਜੋ ਕਿ ਲੰਬੀਆਂ ਲੰਬੀਆਂ ਸਜ਼ਾਵਾਂ ਕੱਟ ਰਹੇ ਨੇ। ਆਪਣੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਅਦ ਵੀ ਉਹ ਇਸ ਤਰ੍ਹਾਂ ਨਹੀਂ ਕਰ ਰਹੇ ਜੋ ਕਿ ਅੰਮ੍ਰਿਤਪਾਲ ਕਰ ਰਿਹਾ ਹੈ। ਇਹ ਸਾਰੀ ਗੱਲਬਾਤ ਬੰਦੀ ਸਿੰਘ ਗੁਰਦੀਪ ਸਿੰਘ ਖਹਿਰਾ ਦੇ ਵੱਲੋਂ ਕੀਤੀ ਗਈ, ਜੋ ਕਿ ਇੱਕ ਲੰਬੀ ਸਜ਼ਾ ਜੇਲ੍ਹ ਜੇਲ੍ਹ ਦੇ ਵਿੱਚ ਕੱਟਣ ਤੋਂ ਬਾਅਦ ਬਾਹਰ ਆਉਂਦੇ ਨੇ ਅਤੇ ਉਹਨਾਂ ਦੀ ਇਸ ਗੱਲ ਦਾ ਜਵਾਬ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦਿੰਦੇ ਨੇ ਕਿ ਗੁਰਦੀਪ ਸਿੰਘ ਖਹਿਰਾ ਇੱਕ ਲੰਬੀ ਸਜ਼ਾ ਕੱਟ ਕੇ ਜ਼ਰੂਰ ਆਏ ਨੇ, ਪਰ ਕਈ ਵਾਰ ਲਾਲਚ ਵਸ ਹੋ ਕੇ ਕੋਈ ਵਿਅਕਤੀ ਗਲਤ ਰਾਹ ਚੱਲ ਪੈਂਦਾ ਹੈ। ਬੰਦੀ ਸਿੰਘ ਗੁਰਦੀਪ ਸਿੰਘ ਖਹਿਰਾ ਜਦੋਂ ਸਟੇਜ ਤੋਂ ਸੰਬੋਧਨ ਕਰ ਰਹੇ ਸੀ ਤਾਂ ਉੱਥੇ ਸੁਖਬੀਰ ਬਾਦਲ ਵੀ ਬੈਠੇ ਸਨ। ਉਹਨਾਂ ਦੀ ਪਾਰਟੀ ਦੇ ਵੱਲੋਂ ਹੀ ਉਹ ਇਸ ਤਰ੍ਹਾਂ ਦੀ ਗੱਲ ਕਰ ਰਹੇ ਸਨ ਅਤੇ ਇਸ ਨੂੰ ਲੈ ਕੇ ਵੀ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਪੰਥਕ ਹੋਣ ਦਾ ਸਰਟੀਫਿਕੇਟ ਅਕਾਲੀਆਂ ਦੇ ਵੱਲੋਂ ਲੈਣ ਦੀ ਕੋਈ ਲੋੜ ਨਹੀਂ। ਗੁਰਦੀਪ ਸਿੰਘ ਖਹਿਰਾ ਨੂੰ ਸੁਣਨ ਅਤੇ ਦੇਖਣ ਦੇ ਲਈ ਵੱਡਾ ਇਕੱਠ ਹੋਇਆ ਸੀ। ਉਹਨਾਂ ਦੀ ਗੱਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਗਿਆ, ਜਦੋਂ ਉਹ ਇਹ ਆਖ ਰਹੇ ਸਨ ਕਿ ਉੱਨੀ ਸੌ ਨੱਬੇ ਦੇ ਵਿੱਚ ਉਹਨਾਂ ਦੇ ਭਰਾ ਨੂੰ ਵੀ ਚੱਕ ਲਿਆ ਗਿਆ ਸੀ ਅਤੇ ਹੁਣ ਤੱਕ ਉਸ ਦੇ ਬਾਰੇ ਕੋਈ ਵੀ ਉੱਗ ਸੁੱਗ ਨਹੀਂ ਮਿਲੀ। ਨਾ ਤਾਂ ਇਹੀ ਪਤਾ ਲੱਗਿਆ ਕਿ ਉਹ ਖਤਮ ਹੋ ਚੁੱਕਿਆ ਹੈ, ਨਾ ਹੀ ਇਹੀ ਪਤਾ ਲੱਗਿਆ ਕਿ ਉਹ ਜਿਉਂਦਾ ਹੈ। ਇਸੇ ਕਰਕੇ ਉਹ ਆਪਣੇ ਭਰਾ ਦਾ ਭੋਗ ਤੱਕ ਵੀ ਨਹੀਂ ਪਾ ਸਕਦੇ। ਪੰਜਾਬ ਦੇ ਨੌਜਵਾਨਾਂ ਨੂੰ ਹੋਰ ਕੀ ਕੁਝ ਕਿਹਾ ਗਿਆ ਸੀ, ਉਹ ਤੁਸੀਂ ਸਪੀਚ ਸੁਣ ਲਈ ਹੋਣੀ ਹੈ, ਜਿਸ ਦੇ ਵਿੱਚ ਬੰਦੀ ਸਿੰਘ ਗੁਰਦੀਪ ਸਿੰਘ ਖਹਿਰਾ ਸਟੇਜ ਤੇ ਖੜੇ ਨੇ ਅਤੇ ਇਸ ਤੇ ਹੀ ਜਦੋਂ ਅੰਮ੍ਰਿਤਪਾਲ ਦਾ ਨਾਮ ਲਏ ਬਿਨਾਂ ਟਿੱਪਣੀ ਕੀਤੀ ਜਾਂਦੀ ਹੈ ਤਾਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਇੱਕ ਜਵਾਬ ਵੀ ਦਿੱਤਾ ਗਿਆ। ਫਿਲਹਾਲ ਬੂਟਾ ਸਿੰਘ ਦੇ ਵੱਲੋਂ ਕੀ ਕੁਝ ਕਿਹਾ ਗਿਆ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਦੇ ਬਾਰੇ ਜਾਣਦੇ ਹਾਂ।
ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਹੈ। ਇਹ ਉਦਾਹਰਨਾਂ ਨੇ ਬਹੁਤ ਵੱਡੀਆਂ ਵੱਡੀਆਂ। ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸਿੰਘ ਜਿਹੜਾ ਜੇਲ੍ਹ ਵਿੱਚ ਬੰਦ ਹੈ, ਡਰੱਗ ਕੇਸ ਦੇ ਵਿੱਚ ਨਸ਼ੇੜੀ ਪਾਇਆ ਗਿਆ, ਪੋਜ਼ਿਟਿਵ ਉਹਦੀ ਰਿਪੋਰਟ ਆਈ ਹੈ। ਜਦੋਂ ਉਹ ਬਹੀਰ ਦੇ ਵਿੱਚ ਵਿਚਰਦਾ ਰਿਹਾ, ਜਿੰਨੇ ਵੀ ਅੰਮ੍ਰਿਤਪਾਲ ਦੇ ਹੱਕ ਵਿੱਚ ਮੋਰਚੇ ਲਾਏ, ਧਰਨੇ ਲਾਏ, ਉਹਨਾਂ ਦੇ ਵਿੱਚ ਮੈਨੂੰ ਬਹੁਤ ਸਾਰੇ ਸਾਰੇ ਸੱਜਣਾਂ ਨੇ ਫੋਟੋਆਂ ਭੇਜੀਆਂ ਕਿ ਇਹਦੇ ਸ੍ਰੀ ਸਾਹਿਬ ਉੱਥੇ ਉੱਪਰ ਦੀ ਪਾਈ ਹੋਈ ਹੈ। ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਕਦੇ ਸ੍ਰੀ ਸਾਹਿਬ ਲਾਹ ਦਿੰਦਾ ਸੀ, ਕਦੇ ਪਾ ਲੈਂਦਾ ਸੀ। ਉਹ ਫੋਟੋਆਂ ਵਾਇਰਲ ਹੋਈਆਂ ਨੇ, ਮੇਰੇ ਕੋਲ ਵੀ ਆਈਆਂ ਨੇ।
ਜਿਹੜੇ ਸਾਡੇ ਪੰਜਾਬ ਦੇ ਸਿੱਖ ਕੌਮ ਦੇ ਘੜੰਮ ਚੌਧਰੀ ਇਹ ਕਹਿੰਦੇ ਨੇ ਕਿ ਕਕਾਰਾਂ ਦੀ ਫਲਾਣੇ ਨੇ ਬੇਅਦਬੀ ਕਰਤੀ, ਫਲਾਣੀ ਫਿਲਮ ਵਿੱਚ ਬੇਅਦਬੀ ਹੋ ਗਈ, ਤੇ ਅੰਮ੍ਰਿਤਪਾਲ ਦਾ ਭਰਾ ਨਸ਼ੇੜੀ, ਸਿਗਰਟਾਂ ਲਾਉਣ ਵਾਲਾ, ਚਿੱਟਾ ਲਾਉਣ ਵਾਲਾ, ਉਹਨੇ ਕਕਾਰਾਂ ਦੀ ਬੇਅਦਬੀ ਨਹੀਂ ਕੀਤੀ? ਫੋਟੋਆਂ ਵਾਇਰਲ ਹੋ ਹੋ ਰਹੀਆਂ ਉਹਦੀਆਂ, ਕਿਤੇ ਸ੍ਰੀ ਸਾਹਿਬ ਪਾਇਆ ਹੋਇਆ, ਕਿਤੇ ਨਹੀਂ ਪਾਇਆ ਹੋਇਆ। ਉਹਦਾ ਪਿਓ ਕਹਿ ਰਿਹਾ ਕਿ ਸਾਡੇ ਪੁੱਤ ਦਾ ਅੰਮ੍ਰਿਤ ਨਹੀਂ ਛਕਿਆ ਸੀ। ਕੀ ਇਹ ਕਕਾਰਾਂ ਦੀ ਬੇਅਦਬੀ ਨਹੀਂ ਹੈਗੀ? ਜਾਂ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਂਦੇ ਹੋ? ਇੱਕ ਹੋਰ ਬੇਨਤੀ ਧਿਆਨ ਦੇ ਨਾਲ ਸੁਣਿਓ। ਕੱਲ ਨਾ ਅਮਰੀਕਾ ਤੋਂ ਖਾਲਿਸਤਾਨੀ ਕੁਝ ਭੇਡਾਂ ਦੇ ਫੋਨ ਆਏ। ਉਹ ਕਹਿੰਦੀਆਂ ਤੁਸੀਂ ਐਵੇਂ ਬੋਲੀ ਜਾਂਦੇ ਹੋ, ਕੀ ਹੋ ਗਿਆ ਜੇ ਹਰਪ੍ਰੀਤ ਦੇ ਭਰਾ ਨੇ ਡਰੱਗ ਦਾ ਨਸ਼ਾ ਕੀਤਾ? ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਗੋਲੀਆਂ ਰੱਖੀਆਂ ਸੀ, ਰਖੇਲਾਂ ਰੱਖੀਆਂ ਸੀ, ਤੇ ਉਹ ਵੀ ਇੱਕ ਰਾਜਾ ਸੀ ਤੇ ਉਹ ਵੀ ਸਰਕਾਰ ਚਲਾਉਂਦਾ ਸੀ। ਫਿਰ ਕੀ ਹੋ ਗਿਆ ਜੇ ਅੰਮ੍ਰਿਤਪਾਲ ਦਾ ਭਰਾ ਡਰੱਗ ਦਾ ਨਸ਼ਾ ਕਰਦਾ? ਹੁਣ ਤੁਸੀਂ ਦੇਖੋ ਦਲੀਲਾਂ ਇਹਨਾਂ ਦੀਆਂ, ਜਾਣੀ ਕਿ ਆਪ ਦੀ ਮਿੱਟੀ ਆਪ ਹੀ ਪਟਾਈ ਜਾਂਦੇ ਆ। ਆਪ ਤਾਂ ਦੋਸ਼ੀ ਹੈਗੇ ਹੈਗੇ, ਹੁਣ ਨਾਲ ਕਟਹਿਰੇ 'ਚ ਖੜਾ ਮਹਾਰਾਜਾ ਰਣਜੀਤ ਸਿੰਘ ਨੂੰ ਕਰੀ ਜਾਂਦੇ। ਕਹਿੰਦੇ ਉਹ ਵੀ ਤਾਂ ਗੋਲੀਆਂ ਰੱਖੀ ਬੈਠਾ ਸੀ, ਉਹ ਵੀ ਤਾਂ ਸ਼ਰਾਬਾਂ ਪੀਂਦਾ ਸੀ। ਦੇਖੋ ਤੁਸੀਂ, ਜਾਣੀ ਕਿ ਇੱਕ ਆਪਣਾ ਛੋਟਾ ਜਿਹਾ ਪੱਖ ਰੱਖਣ ਵਾਸਤੇ ਕਿੱਥੋਂ ਤੱਕ ਇਹ ਬੰਦੇ ਦਲੀਲਾਂ ਦੇ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਰਹੇ ਨੇ, ਕਰਦੇ ਕੌਣ ਨੇ? ਖਾਲਿਸਤਾਨੀ, ਜਿਹਨਾਂ ਨੂੰ ਸ਼ਰਮ ਹਯਾ ਹੈ ਹੀ ਨਹੀਂ ਕੋਈ। ਇਤਿਹਾਸ ਵਿੱਚ ਇਹ ਵੀ ਮੈਂ ਵੀ ਪੜ੍ਹਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਗੋਲੀਆਂ ਰੱਖੀਆਂ ਸੀ, ਕਈਆਂ ਰਾਣੀਆਂ ਨਾਲ ਮੈਰਿਜਾਂ ਕਰਵਾਈਆਂ ਸੀ, ਕੋਈ ਸ਼ੱਕ ਨਹੀਂ ਹੈਗਾ। ਪਰ ਕੀ ਤੁਸੀਂ ਇਹ ਆਪਣਾ ਪੱਖ ਰੱਖਣ ਵਾਸਤੇ ਐਡੀ ਵੱਡੀ ਦਲੀਲ ਦਿਓਗੇ? ਆਪਣੀ ਗਲਤੀ ਮੰਨਣ ਨੂੰ ਤੁਸੀਂ ਤਿਆਰ ਨਹੀਂ। ਦੂਜੀ ਗੱਲ ਹੋਰ, ਅਖਾਰੇ ਵਕੀਲ ਵਰਗੇ ਕਹਿੰਦੇ ਜੀ ਅੰਮ੍ਰਿਤਪਾਲ ਦੀ ਫੋਟੋ ਨਾ ਨਾਲ ਲਾਇਆ ਕਰੋ। ਅੰਮ੍ਰਿਤਪਾਲ ਦਾ ਕੀ ਸੰਬੰਧ ਹੈ? ਕਿਉਂ ਬਈ, ਉਹਦਾ ਸਕਾ ਭਰਾ ਹੈ ਹਰਪ੍ਰੀਤ, ਇੱਕ ਮਾਂ ਦੀ ਕੁੱਖ ਤੋਂ ਜਨਮ ਲਿਆ, ਕਿਉਂ ਨਾ ਨਾਂ ਲਈਏ? ਲੋਕਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕਰਦਾ ਹੈ। ਅੰਮ੍ਰਿਤਪਾਲ ਦੀ ਜਿਹੜੀ ਜੇਲ੍ਹ ਜਾਣ ਤੋਂ ਬਾਅਦ ਦੇ ਵਿੱਚ ਮੁਹਿੰਮ ਚਲਾਉਂਦਾ, ਉਹਦਾ ਭਰਾ ਉਹਦੇ ਵਿੱਚ ਇਨਵੋਲਵ ਹੈ, ਸਨਮਾਨ ਚਿੰਨ੍ਹ ਲੈ ਰਿਹਾ ਜਾ ਕੇ, ਤਖਤਾਂ ਤੇ ਜਾ ਰਿਹਾ, ਧਰਨੇ ਲਾ ਰਿਹਾ। ਕਿਹਦੇ ਹੱਕ ਚ ਲਾ ਰਿਹਾ? ਅੰਮ੍ਰਿਤਪਾਲ ਦੇ ਹੱਕ ਵਿੱਚ। ਸਕਾ ਭਰਾ ਹੈ ਉਹਦਾ, ਕਿਉਂ ਨਾ ਫੋਟੋ ਲਾਈ ਅੰਮ੍ਰਿਤਪਾਲ ਦੀ ਵੀ? ਤੁਹਾਡੀ ਔਕਾਤ ਦਾ ਪਤਾ ਤਾਂ ਲੱਗੇ।
ਕਿ ਘਰ ਵਿੱਚ ਕੀ ਹੋ ਰਿਹਾ, ਬਾਹਰ ਕੀ ਹੋ ਰਿਹਾ, ਪਤਾ ਤਾਂ ਲੱਗੇ ਲੋਕਾਂ ਨੂੰ। ਇੱਥੇ ਕਿਸੇ ਨੇ ਕਿਰਪਾਨ ਦੀ ਕੋਈ ਬੇਅਦਬੀ ਕੀਤੀ, ਕੋਈ ਬੱਚੇ ਨੇ ਗਲਤੀ ਕਰਤੀ, ਤੁਸੀਂ ਇਸ਼ੂ ਬਣਾਤੇ ਤੇ ਤੁਹਾਡਾ ਪਰਿਵਾਰ ਦਾ ਮੈਂਬਰ ਸਿਗਰਟਾਂ ਪੀਂਦਾ, ਡਰੱਗ ਦਾ ਨਸ਼ਾ ਕਰਦਾ, ਕਕਾਰ ਕਿਤੇ ਲਾਹ ਲੈਂਦਾ, ਕਦੇ ਪਾ ਲੈਂਦਾ। ਇਹਦਾ ਮਤਲਬ ਇੱਕ ਹੋਰ ਵੀ ਹੈ, ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਜੇ ਉਹਦਾ ਅੰਮ੍ਰਿਤ ਨਹੀਂ ਛਕਿਆ ਤਾਂ ਫਿਰ ਇਹਦਾ ਮਤਲਬ ਕਛਹਿਰਾ ਪਾਇਆ ਨਹੀਂ ਹੋਣਾ, ਬਿਨਾਂ ਕਛਹਿਰੇ ਤੋਂ ਉਹਨੇ ਸ੍ਰੀ ਸਾਹਿਬ ਪਾਈ ਹੋਣੀ ਹੈ। ਜੇ ਅੰਮ੍ਰਿਤ ਨਹੀਂ ਛਕਿਆ ਸੀ ਉਹਦਾ, ਕਦੇ ਕਿਰਪਾਨ ਲਾਹ ਲੈਂਦਾ, ਕਦੇ ਪਾ ਲੈਂਦਾ, ਇਹ ਫੋਟੋਆਂ ਵਾਇਰਲ ਹੋ ਰਹੀਆਂ ਨੇ, ਇਹਦਾ ਮਤਲਬ ਇਹ ਹੈ ਵੀ ਕਛਹਿਰਾ ਵੀ ਪਾਇਆ ਨਹੀਂ ਹੋਣਾ। ਰੋਮਾਂ ਦੀ ਬੇਅਦਬੀ ਵੀ ਕਰਦਾ ਹੋਊਗਾ, ਇਹਦਾ ਮਤਲਬ ਤਾਂ ਫਿਰ ਇਹ ਵੀ ਨਿਕਲਣਾ। ਤੇ ਐਦੂੰ ਵੱਡੀ ਕਕਾਰਾਂ ਦੀ ਬੇਅਦਬੀ ਕੌਣ ਕਰੂਗਾ ਫਿਰ? ਇਹ ਤਾਂ ਸਾਨੂੰ ਸਮਝਣਾ ਪੈਣਾ ਨਾ, ਅਸੀਂ ਲੋਕਾਂ ਤੇ ਉਂਗਲਾਂ ਉਠਾਉਂਦੇ ਆ, ਚੱਕਦੇ ਆ, ਕਿਉਂ ਨਾ ਅੰਮ੍ਰਿਤਪਾਲ ਦੀ ਫੋਟੋ ਲਾਈਏ ਨਾਲ ਬਈ? ਇਹਦਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤੁਸੀਂ ਮੁਹਿੰਮ ਚਲਾਈ ਹੋਈ ਹੈ। ਇਹ ਜਿਹੜੀਆਂ ਗੱਲਾਂ ਬਾਤਾਂ ਅੱਜ ਮੈਨੂੰ ਕਰਨੀਆਂ ਪਈਆਂ ਨਾ, ਵੈਸੇ ਮੈਂ ਬਹੁਤਾ ਧਿਆਨ ਦਿੰਦਾ ਨਹੀਂ ਹੁੰਦਾ ਇਹਨਾਂ ਗੱਲਾਂ ਵੱਲ, ਪਰ ਜਿਨ੍ਹਾਂ ਨੇ ਫੋਨ ਕੀਤੇ ਉਹਨਾਂ ਨੇ ਕਮਾਲ ਹੀ ਕਰਤੀ। ਮੈਂ ਕਿਹਾ ਤੁਹਾਡਾ ਅੰਮ੍ਰਿਤ ਛਕਿਆ? ਕਹਿੰਦੇ ਹਾਂ ਛਕਿਆ ਹੋਇਆ ਜੀ। ਦੇਖੋ ਤੁਸੀਂ, ਉਹ ਬੰਦੇ ਇਹ ਗੱਲਾਂ ਕਹਿ ਰਹੇ ਆ, ਦਲੀਲ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਰਹੇ ਆ। ਹੋ ਸਕਦਾ ਹੈ ਇਤਿਹਾਸਕਾਰਾਂ ਨੇ ਉਹ ਤੇ ਚਿੱਕੜ ਉਛਾਲਿਆ ਹੋਵੇ, ਉਹਦਾ ਜੀਵਨ, ਉਹਦਾ ਕਰੈਕਟਰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੋਵੇ ਇਤਿਹਾਸ ਦੇ ਵਿੱਚ, ਕੋਈ ਵੱਡੀ ਗੱਲ ਨਹੀਂ, ਪਰ ਤੁਸੀਂ ਤਾਂ ਮੌਜੂਦਾ ਸਮੇਂ ਵਿੱਚ ਬੈਠੇ ਹੋ, ਆਪਣਾ ਝੂਠ ਛੁਪਾਉਣ ਵਾਸਤੇ ਕਿੱਧਰ ਨੂੰ ਤੁਸੀਂ ਉਹ ਥਿਉਰੀ ਬਣਾ ਕੇ ਉਹਦਾ ਰੁਖ ਚੇਂਜ ਕਰ ਰਹੇ ਹੋ। ਕਮਾਲ ਹੋ ਗਈ ਬਾਈ। ਮੈਂ ਜਿਹੜੀ ਸਾਡੀ ਕੌਮ ਦੇ ਘੜਾਮ ਚੌਧਰੀ ਕਹਿੰਦੇ ਨੇ ਕਕਾਰਾਂ ਦੀ ਬੇਅਦਬੀ ਹੋ ਗਈ, ਫਲਾਣੇ ਥਾਂ ਐ ਹੋ ਗਿਆ, ਫਲਾਣੇ ਥਾਂ ਐ ਹੋ ਗਿਆ। ਹੁਣ ਪੁੱਛੋ ਅੰਮ੍ਰਿਤਪਾਲ ਦੇ ਭਰਾ ਨੂੰ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਕਿ ਜੇ ਤੁਹਾਡੇ ਪੁੱਤ ਦਾ ਅੰਮ੍ਰਿਤ ਨਹੀਂ ਛਕਿਆ, ਸ੍ਰੀ ਸਾਹਿਬ ਕਿਉਂ ਪਾਉਂਦਾ, ਕਿਉਂ ਲਾਹੁੰਦਾ? ਚੈੱਕ ਕਰੋ, ਕਕਾਰ ਪੂਰੇ ਪਾਉਂਦਾ ਜਾਂ ਇਕੱਲਾ ਸ੍ਰੀ ਸਾਹਿਬ ਹੀ ਪਾਇਆ ਮੌਕੇ ਤੇ? ਇਹ ਗੱਲਾਂ ਹੋਰਾਂ ਨੂੰ ਨਹੀਂ ਕਹਿ ਸਕਦੇ ਅਸੀਂ, ਉਹਨਾਂ ਨੂੰ ਕਹਿ ਰਹੇ ਹਾਂ ਜਿਹੜੇ ਕਹਿੰਦੇ ਅਸੀਂ ਪੰਥਕ ਹਾਂ, ਅਸੀਂ ਪੰਥ ਦੀ ਗੱਲ ਕਰਨੀ ਆ, ਅਸੀਂ ਕੌਮ ਦੀ ਗੱਲ ਕਰਨੀ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਜਿੰਨਾ ਚਿਰ ਲੀਹ ਤੇ ਨਹੀਂ ਆਉਂਦੇ ਓਨਾ ਚਿਰ ਇਦਾਂ ਹੀ ਬੋਲਦੇ ਰਵਾਂਗੇ, ਜਾਂ ਫਿਰ ਆਪਣਾ ਪੱਖ ਪੇਸ਼ ਕਰੋ, ਗਲਤੀ ਮੰਨੋ। ਬਸ ਇਹ ਭੇਡਾਂ ਨੂੰ ਬੇਨਤੀ ਆ, ਆ ਦਲੀਲਾਂ ਸੁਣ ਲਿਓ ਖਾਲਿਸਤਾਨੀਆਂ ਦੀਆਂ, ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੀ ਉਦਾਹਰਨ ਦੇ ਰਹੀਆਂ ਨੇ ਕਿ ਕੀ ਹੋ ਗਿਆ, ਅੰਮ੍ਰਿਤਪਾਲ ਦਾ ਭਰਾ ਡਰੱਗ ਦਾ ਨਸ਼ਾ ਕਰਦਾ।